ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਮੇਰਾ ਪਿੰਡ ਮੈਸਰਖਾਨਾ ਜੀ।
ਤੁਸੀਂ ਉਰੇ ਕੈਂਪ ਦੇ ਵਿੱਚ ਪਹੁੰਚੋਗੇ ਮੌੜ ਖੁਰਦ, ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਮੈਂ ਕੈਂਪ ਬਾਰੇ ਇਹ ਕਹਿਣਾ ਚਾਹੁੰਦਾ ਜੀ, ਇਹ ਕੈਂਪ ਬਹੁਤ ਵਧੀਆ ਜੀ। ਇਹ ਲੀਵਰ ਦੀਆਂ ਬਿਮਾਰੀਆਂ ਤੇ ਪੇਟ ਦੀਆਂ ਬਿਮਾਰੀਆਂ ਦਾ ਕੈਂਪ ਲੱਗਿਆ ਹੋਇਆ ਹੈ। ਇਹਦੇ ਵਿੱਚ ਕੈਂਪ ਦੇ ਵਿੱਚ ਬਹੁਤ ਵਧੀਆ ਜੀ ਡਾਕਟਰ, ਬਹੁਤ ਸੂਝਵਾਨ ਡਾਕਟਰ ਅਤੇ ਇਹਨਾਂ ਦੀ ਸਮੁੱਚੀ ਟੀਮ ਨੇ ਆ ਕੇ ਤੇ ਲੋਕਾਂ ਦੇ ਬਹੁਤ ਵਧੀਆ ਇਹ ਮਤਲਬ ਵੀ
ਚੈੱਕਅਪ ਕੀਤਾ।
ਚੈੱਕਅਪ ਕੀਤਾ ਤੇ ਲੋਕਾਂ ਨੂੰ ਇੱਕ ਜਿਹੜੀ 4500 ਵਾਲੀ ਮਤਲਬ ਸੀਗੀ
ਫਾਈਬਰੋ
ਫਾਈਬਰੋ ਸਕੈਨ, ਉਹ 500 ਰੁਪਏ ਵਿੱਚ ਕਰਕੇ ਦਿੱਤੀ। ਮੈਂ ਡਾਕਟਰ ਸਾਹਿਬ ਤੇ ਡਾਕਟਰ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਉਰੇ ਆਪਣਾ ਕੀ ਚੈੱਕਅਪ ਕਰਵਾਉਣ ਆਏ ਸੀ?
ਮੈਂ ਲੀਵਰ ਦੀ ਸਮੱਸਿਆ ਸੀ ਮੈਨੂੰ ਜੀ, ਮੈਂ ਉਹਨਾਂ ਬਾਰੇ ਚੈੱਕਅਪ ਕਰਾਇਆ ਸੀ, ਮੈਂ ਫਾਈਬਰੋ ਸਕੈਨ ਕਰਾਈ ਹੈ ਜੀ ਇੱਥੇ।
ਠੀਕ ਹੈ ਜੀ, ਤੇ ਕਿਵੇਂ ਲੱਗਿਆ ਡਾਕਟਰ ਸਾਹਿਬ ਦਾ ਸੁਭਾਅ ਤੁਹਾਨੂੰ?
ਮੈਨੂੰ ਡਾਕਟਰ ਦਾ ਸੁਭਾਅ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ, ਤੁਹਾਨੂੰ ਲੱਗਦਾ ਇਹ ਜੇ ਕੈਂਪ ਹੋਰ ਲੱਗਣੇ ਚਾਹੀਦੇ ਨੇ?
ਹਾਂਜੀ, ਜ਼ਰੂਰ ਲੱਗਣੇ ਚਾਹੀਦੇ। ਭਵਿੱਖ ਦੇ ਵਿੱਚ, ਆਉਣ ਵਾਲੇ ਭਵਿੱਖ 'ਚ ਹਰੇਕ ਮਤਲਬ ਵੀ ਸ਼ਹਿਰ 'ਚ, ਹਰੇਕ ਹਸਪਤਾਲ 'ਚ ਜ਼ਰੂਰ ਲੱਗਣੇ ਚਾਹੀਦੇ ਇਸ ਕੈਂਪ, ਤਾਂ ਕਿ ਲੋਕਾਂ ਨੂੰ ਫਾਇਦਾ ਹੋ ਸਕੇ ਜੀ।